ਕੀ ਨਾਮ ਭਾਜੀ ਤੁਹਾਡਾ?
ਮੇਰਾ ਨਾਮ ਜੀ ਮੇਜਰ ਸਿੰਘ ਜੀ।
ਇਹ ਮੇਜਰ ਸਿੰਘ ਜੀ, ਇਹ ਕੀ ਘਟਨਾ ਵਾਪਰੀ ਹੈ ਜਿਹੜੀ ਉਹ ਅੱਜ ਵਾਹਵਾ ਮੁੰਡਿਆਂ ਕੁੱਟਿਆ ਜਾ ਰਿਹਾ? ਕੀ ਗੱਲਬਾਤ ਹੈ?
ਇਹ ਜੀ ਲੜਕੀ ਆ ਰਹੀ ਸੀ ਆਪਣੇ ਬੋੜੀ ਚੌਂਕ ਤੋਂ ਤੇ ਫਾਟਕ ਦੇ ਅੱਗੇ ਕੁੜੀ ਦਾ ਫੋਨ ਖੋਹਣ ਪਏ ਆ ਤੇ ਕੁੜੀ ਨੇ ਬੜੀ ਹਿੰਮਤ ਦੇ ਨਾਲ ਚੋਰਾਂ ਨੂੰ ਜਿਹੜਾ ਰੋਕਣ ਦੀ ਕੋਸ਼ਿਸ਼ ਕੀਤੀ। ਉਹ ਡਿੱਗਦੇ ਡਿੱਗਦੇ ਕੁੜੀ ਨੇ ਬਾਈਕ ਨੂੰ ਹੱਥ ਪਾ ਲਿਆ ਤੇ ਉਹਦੇ ਨਾਲ ਘੜੀਸਦੀ ਹੈ 3 ਤੋਂ 4 ਕਿੱਲੇ। ਤੇ ਸਾਨੂੰ ਬਾਅਦ ਚ ਪਤਾ ਲੱਗਾ, ਅਸੀਂ ਉਹਦੇ ਮਗਰ ਮਗਰ ਕਾਫੀ ਮੋਟਰਸਾਈਕਲ ਭਜਾਇਆ, ਪਰ ਕੁੜੀ ਨੇ ਆਪਣੀ ਹਿੰਮਤ ਨਹੀਂ ਹਾਰੀ ਤੇ ਫਿਰ ਅਸੀਂ ਜੰਡਿਆਲਾ ਚੌਂਕ ਦੇ ਵਿੱਚ ਫੜ ਲਿਆ ਉਹਨਾਂ ਨੂੰ।
ਕੀ ਪੁਲਿਸ ਤੋਂ ਕੀ ਮੰਗ ਹੈ?
ਪੁਲਿਸ ਕੋਲ ਇਹੋ ਮੰਗ ਕਰਦੇ ਹਾਂ ਕਿ ਜਿਹੜੀਆਂ ਚੋਰੀਆਂ ਹੁੰਦੀਆਂ ਵਾ ਜਾਂ ਗੈਂਗਸਟਰੀ ਵਧੀ ਹੋਈ ਆ, ਇਹਨਾਂ ਨੂੰ ਨੱਥ ਪਾਈ ਜਾਵੇ ਤੇ ਵੱਧ ਤੋਂ ਵੱਧ ਨਾਕੇ ਤੇ ਜਿਹੜੇ ਆਪਣੇ ਵੱਧ ਤੋਂ ਵੱਧ ਇਹ ਤੇ ਕਾਰਵਾਈ ਕੀਤੀ ਜਾਵੇ।
ਉਹਨਾਂ ਦੇ FI ਕਰਤੀ ਹੋਈ ਆਪਾਂ ਲੋਜ ਤੇ ਬਾਕੀ ਤਫਤੀਸ਼ ਜਾਰੀ ਹੈ। ਜੋ ਵੀ ਆਪਾਂ ਤਫਤੀਸ਼ 'ਚ ਸਾਹਮਣੇ ਆਉਂਦਾ ਤੁਹਾਨੂੰ ਦੱਸ
ਕਿੰਨੇ ਜਣੇ ਸਰ ਹੈਗੇ ਜੀ?
ਇਹ ਕਿੰਨੇ ਜਣੇ ਸੀ?
ਇਹ ਦੋ ਜਣੇ ਮੋਟਰਸਾਈਕਲ ਤੇ ਮਿਲੇ ਸਾਨੂੰ।
ਮੋਟਰਸਾਈਕਲ ਤੇ ਸੀ।
ਜੀ।
ਤੇ ਸਰ, ਉਹ ਕੁੜੀ ਦੇ ਕੀ ਕੰਡੀਸ਼ਨ ਹੈਗੀ ਹੁਣ?
ਕੁੜੀ ਠੀਕ ਹੈ ਜੀ, ਨੋਰਮਲ ਹੈ। ਬਸ ਉਹਨੇ ਕੋਸ਼ਿਸ਼ ਕੀਤੀ, ਅਟੈਂਪਟ ਕੀਤਾ ਸੀ ਇੱਕ ਸਨੈਚਿੰਗ ਕਰਨ ਦਾ ਤੇ ਨਾਲ ਡਿੱਗ ਪਈ ਸੀ ਕੁੜੀ ਥੋੜੀ। ਬਾਕੀ ਸੇਫ ਹੈ ਕੁੜੀ, ਕੋਈ ਜ਼ਿਆਦਾ ਸੱਟ ਵੇਟ ਨਹੀਂ ਲੱਗੀ।
ਸਰ, ਰਾਤ ਨੂੰ ਆਪਣੇ ਨਾਕੇ ਕਿੰਨੇ ਵਜੇ ਚੱਲਦੇ ਆ?
ਨਾਕੇ ਜੀ ਹਰ ਇੱਕ ਚੌਂਕ 'ਚ ਨਾਕਾ, ਝਬਾਲ ਚੌਂਕ, ਗੋਲਵਾਰ ਚੌਂਕ, ਮਾਝਾ ਚੌਂਕ, ਸਾਰੇ ਨਾਕੇ ਐਕਟਿਵ ਹੈ। ਤੁਸੀਂ ਕਿਸੇ ਵੀ ਟਾਈਮ ਆ ਕੇ ਚੈੱਕ ਕਰ ਸਕਦੇ ਹੋ।
PCR?
ਅਸੀਂ ਆਪ ਐਜ਼ ਅ ਜੀਓ ਵੀ ਆ, ਸਾਡੀ ਸੁਪਰਵਿਜ਼ਨ 'ਚ ਚੈਕਿੰਗ ਕਰਨ ਜਾਂਦੇ ਰਾਤ ਨੂੰ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ।
ਸਰ, PCR ਕਿੰਨੇ ਕੁ?
PCR ਸਾਡੇ 8 ਤੋਂ 10 ਮੋਟਰਸਾਈਕਲ ਰਾਤ ਨੂੰ ਚੱਲਦੇ ਆ ਤੇ ਦਿਨੇ ਵੀ 6 ਤੋਂ 8 ਚੱਲਦੇ ਨੇ।
ਸਮਾਂ?
ਸਮਾਂ 24 ਘੰਟੇ ਚੱਲਦੇ ਆ ਜੀ। ਮਾਰਨਿੰਗ ਡਿਊਟੀ ਹੁੰਦੀ ਹੈ 9 ਪਲੱਸ ਨਾਈਟ ਡਿਊਟੀ ਹੁੰਦੀ 8 ਤੋਂ 8।